ਤਾਂ ਫੇ ਕਮਾਰਸ਼ਲ ਨੂੰ ਜੁਗਤ ਕੀਤਾ ਗਿਆ ਇਹ ਐਸਡੀ ਕਾਲਜ ਦੀਆਂ ਵਿਦਿਆਰਥਣਾਂ ਨੇ ਇਹਨਾਂ ਨੂੰ ਟ੍ਰੈਫਿਕ ਦੇ ਸਬੰਧੀ ਸਾਰੀ ਜਾਣਕਾਰੀ ਦਿੱਤੀ ਗਈ ਹੈ ਕਿ ਜੇ ਅਮਰ ਜਲਸੀ ਕੋਲ ਪੁਲਿਸ ਦੇ ਨਾਲ ਇਹਨਾਂ ਨੂੰ ਡਿਊਟੀ ਕਰਨੀ ਪੈਂਦੀ ਹੈ ਜਾਂ ਆਪਣੇ ਕਾਲਜ ਦੇ ਬੱਚਿਆਂ ਨੂੰ ਕੱਢਣਾ ਪੈਂਦਾ ਹੈ ਤੇ ਪੁਲਿਸ ਕਰਮਚਾਰੀ ਨਹੀਂ ਆਉਂਦਾ ਉਹਦੇ ਬਾਰੇ ਜਿਹੜੀ ਇਹਨਾਂ ਨੂੰ ਸਾਰੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਚਨਾਓਗੇ ਤਾਂ ਨਾਲ ਨਾਲ ਇਹਨਾਂ ਨੂੰ ਟ੍ਰੈਫਿਕ ਨਿਯਮਾਂ ਬਾਰੇ ਜਿਹੜਾ ਜਾਣਕਾਰੀ ਦਿੱਤੀ ਜਾ ਰਹੀ ਆ ਐਕਸੀਡੈਂਟ ਪੀੜਤ ਵਿਅਕਤੀ ਦੀ ਮਦਦ ਕਿਵੇਂ ਕਰਨੀ ਆ ਉਹਦੇ ਬਾਰੇ ਦੱਸਿਆ ਜਾ ਰਿਹਾ ਤੇ ਐਸਡੀ ਕਾਲਜ ਦੇ ਬੱਚੇ ਨੇ 10 ਬੱਚੇ ਨੇ ਜਿਨ੍ਹਾਂ ਨੂੰ ਟ੍ਰੈਫਿਕ ਮਾਰਸ਼ਲ ਜੁਗਤ ਕੀਤਾ ਗਿਆ ਮੇਰਾ ਨਾਮ ਹੈ ਗਾਇਸਾ ਹੀ ਮਨਦੀਪ ਸਿੰਘ ਮੈਂ ਟ੍ਰੈਫਿਕ ਐਜੂਕੇਸ਼ਨ ਸੈੱਲ ਤੋਂ ਆਇਆ ਸਾਡੇ ਟ੍ਰੈਫਿਕ ਅਨਚਾਰਜ ਐਸਐਸ ਤਨਮ ਸਿੰਘ ਅਸੀਂ ਮਾਨਜੋਗ ਐਸਐਸਪੀ ਵਿਆਮਾ ਹਰੀਸ਼ ਕੁਮਾਰ ਜੀ ਦੇ ਨਿਰਦੇਸ਼ ਅਨੁਸਾਰ 1 ਜਨਵਰੀ ਤੋਂ ਲੈ ਕੇ 31 ਜਨਵਰੀ ਤੱਕ ਜਿਹੜਾ ਰੋਡ ਸੇਫਟੀ ਮਹੀਨਾ ਮਨਾ ਰਹੇ ਆ ਉਹਦੇ ਵਿੱਚ ਇਹਨਾਂ ਬੱਚਿਆਂ ਨੂੰ ਨਹਿਰੂ ਜੁਵਾ ਕੇਂਦਰ ਦੇ ਸਹਿਯੋਗ ਦੇ ਨਾਲ ਜਿਹੜਾ ਨਵੇਂ ਟ੍ਰੈਫਿਕ ਮਾਰਸ਼ਲ ਨੂੰ ਜੁਗਤ ਕੀਤਾ ਗਿਆ ਇਹ ਐਸਡੀ ਕਾਲਜ ਦੀਆਂ ਵਿਦਿਆਰਥਣਾਂ ਨੇ ਇਹਨਾਂ ਨੂੰ ਟ੍ਰੈਫਿਕ ਦੇ ਸੰਬੰਧੀ ਸਾਰੀ ਜਾਣਕਾਰੀ ਦਿੱਤੀ ਗਈ ਹੈ ਕਿ ਜੇ ਅਮਰਜੈਂਸੀ ਕੋ ਪੁਲਿਸ ਦੇ ਨਾਲ ਇਹਨਾਂ ਨੂੰ ਡਿਊਟੀ ਕਰਨੀ ਪੈਂਦੀ ਹੈ ਜਾਂ ਆਪਣੇ ਕਾਲਜ ਦੇ ਬੱਚਿਆਂ ਨੂੰ ਕੱਢਣਾ ਪੈਂਦਾ ਅਤੇ ਪੁਲਿਸ ਕਰਮਚਾਰੀ ਨਹੀਂ ਹੁੰਦਾ ਉਹਦੇ ਬਾਰੇ ਜਿਹੜੀ ਇਹਨਾਂ ਨੂੰ ਸਾਰੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਕਿ ਤੁਸੀਂ ਟ੍ਰੈਫਿਕ ਨੂੰ ਕਿਵੇਂ ਕੰਟਰੋਲ ਕਰੋਗੇ ਤੇ ਕਿਵੇਂ ਚਲਾਓਗੇ ਤੇ ਨਾਲ-ਨਾਲ ਇਹਨਾਂ ਨੂੰ ਟ੍ਰੈਫਿਕ ਨਿਯਮਾਂ ਬਾਰੇ ਜਿਹੜਾ ਜਾਣਕਾਰੀ ਦਿੱਤੀ ਜਾ ਰਹੀ ਆ ਐਕਸੀਡੈਂਟ ਪੀੜਤ ਵਿਅਕਤੀ ਦੀ ਮਦਦ ਕਿਵੇਂ ਕਰਨੀ ਆ ਉਹਦੇ ਬਾਰੇ ਦੱਸਿਆ ਜਾ ਰਿਹਾ ਹੈ ਐਸਡੀ ਕਾਲਜ ਦੇ ਬੱਚੇ ਨੇ 10 ਬੱਚੇ ਨੇ ਜਿਨ੍ਹਾਂ ਨੂੰ ਟ੍ਰੈਫਿਕ ਮਾਰਸ਼ਲ ਨਿਯੁਕਤ ਕੀਤਾ ਗਿਆ ਹੈ ਪੂਰਨ ਕਾਲਜਾਂ ਦੇ ਵਿੱਚ ਇਹ ਆ ਗਿਆ ਸਾਡੇ ਕੋਲ ਟੋਟਲ ਜਿਹੜੇ ਅਸੀਂ 50 ਤੋਂ 60 ਜਿਹੜੇ ਬੱਚੇ ਨੇ ਉਹ ਟਰੈਪ ਕਮਰਸ਼ਲ ਬਣਾਏ ਨੇ ਉਹਨਾਂ ਦੇ ਵਿੱਚ ਜਿਵੇਂ ਐਨਐਸਸੀ ਦੇ ਬੱਚੇ ਨੇ ਸ਼ਗਲਗਰ ਸਕੂਲ ਦੇ ਬੱਚੇ ਨੇ ਐਮਜੀਐਮ ਹਾਈ ਸਕੂਲ ਦੇ ਬੱਚੇ ਨੇ ਗਵਰਨਮੈਂਟ ਸਕਰੀਅਰ ਸੈਂਡ ਸਕੂਲ ਦੇ ਕੱਲ ਬੱਚੇ 10 ਜਿਹੜੇ ਆ ਉਹਨਾਂ ਨੂੰ ਸੰਯੁਕਤ ਕੀਤਾ ਗਿਆ ਸੀਗਾ ਜਿਹੜੀਆਂ ਐਸਡੀ ਕਾਲਜਾਂ ਦੇ ਬੱਚੇ ਨੇ ਉਹ 10 ਵਿਦਿਆਰਥੀਆਂ ਨੇ ਸਾਡੇ ਕੋਲ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੇ ਹੋਰ ਵੀ ਬੱਚੇ ਇਸ ਕੰਮ ਵਿੱਚ ਰੁਚੀ ਰੱਖਣਗੇ ਤੇ ਉਹਨਾਂ ਨੂੰ ਵੀ ਆਪਾਂ ਜਿਹੜਾ ਇਹਦੇ ਬਾਰੇ ਜਿਹੜਾ ਪ੍ਰੇਰਿਤ ਕਰਾਂਗੇ ਸਮੱਸਿਆ ਭਾਜੀ ਸਭ ਤੋਂ ਵੱਡੀ ਸਮੱਸਿਆ ਹੈ ਜੀ ਆਪਾਂ ਟ੍ਰੈਫਿਕ ਰੂਲਸ ਦੀ ਲੰਘਣਾ ਨਾ ਕਰੀਏ ਜਿਵੇਂ ਗਰਦਾਸਪੁਰ ਦੇ ਵਿੱਚ ਹੀ ਹੈ ਜੀ ਸਭ ਤੋਂ ਵੱਧ ਸਮੱਸਿਆ ਆ ਰਹੀ ਹੈ ਪਾਰਕਿੰਗ ਦੀ ਜਦੋਂ ਆਪਾਂ ਇੱਕ ਵੀ ਭਾਵੇਂ ਛੋਟਾ ਟੂ-ਵੀਲਰ ਆ ਚਾਹੇ 4 ਵੀਲਰ ਨੂੰ ਪਾਰਕਿੰਗ ਸਹੀ ਜਗ੍ਹਾ ਤੇ ਨਹੀਂ ਕਰਦੇ ਉਹਦੇ ਕਰਕੇ ਜਿਹੜੇ ਜਾਮ ਲੱਗ ਰਹੇ ਆ ਤੇ ਸਾਨੂੰ ਜਿਹੜੀ ਆ ਪਰੇਸ਼ਾਨੀ ਆਉਂਦੀ ਆ ਮੈਂ ਇਹੀ ਅਪੀਲ ਕਰਾਂਗਾ ਕਿ ਇੱਕ ਦੋ ਮਾਲਕ ਬੱਚਿਆਂ ਨੂੰ ਡਰਾਈਵਿੰਗ ਕਰ ਲਈ ਵਹੀਕਲਾਂ ਦੇਓ ਨੰਬਰ 2 ਜੇ ਆਪਣੇ ਤੁਸੀਂ ਬਾਜ਼ਾਰ ਜਾਂਉਂਦੇ ਜੇ ਤੇ ਆਪਣਾ ਇਹਦਾ ਵਹੀਕਲਾਂ ਨੂੰ ਐਸੋ ਦੀ ਜਗ੍ਹਾ ਤੇ ਪਾਰਕਿੰਗ ਕਰੋ ਜਿੱਥੇ ਦੂਸਰੀ ਜਿਹੜੀ ਨਗਰ ਵਾਲੀ ਟ੍ਰੈਫਿਕ ਨੂੰ ਕੋਈ ਸਮੱਸਿਆ ਨਾ ਜਿਹੜਾ ਸਾਹਮਣਾ ਨਾ ਕਰਨਾ ਪਵੇ ਧੰਨਵਾਦ